ਪਰ ਹੁਣ ਜਿਹੜਾ ਇੱਕ ਕਲਾਸ਼ ਨਗਰ ਆ ਜਿਵੇਂ ਉਥੇ ਤਕਰੀਬਨ 15 15 ਮੀਟਰ ਦੇ ਆਉਣ ਤੇ ਜਾਣ ਲਈ ਉਥੇ ਅੰਡਰਪਾਸ ਬਣਨਗੇ 23 ਕਰੋੜ ਰੁਪਏ ਦੇ ਖਾਸ ਤੌਰ ਤੇ ਮੈਂ ਨਰਿੰਦਰ ਮੋਦੀ ਜੀ ਦਾ ਅਸ਼wini Vaishnaw ਜੀ ਤੇ ਸਾਡੇ ਖਾਸ ਤੌਰ ਤੇ ਗਟਕਰੀ ਸਾਹਿਬ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਬੜੇ ਵਧੀਆ ਉੱਚੇ ਗੱਡੀਆਂ ਕਾਰ ਟਰੱਕ ਕੁਝ ਵੀ ਇਹਦੇ ਥੱਲੇ ਨਿੰਗ ਸਕਦਾ ਤੇ ਨਾਲ ਜਿਹੜੀ ਇਹਨਾਂ ਦੇ ਸਰਵਿਸ ਲੇਨ ਉਹ ਆਪਣੀ 7 ਮੀਟਰ ਦੀ ਆ ਪਹਿਲਾਂ ਇਨੂੰ ਵੀ ਵਧਾ ਕੇ 11 ਮੀਟਰ ਦੀ ਕੀਤਾ ਜਾਊਗਾ ਸਰਵਿਸਲੇਨ ਵੀ ਉਦੋਂ ਬਾਅਦ ਜੱਸੀਆਂ ਕਿਉਂਕਿ ਬੜਾ ਅੱਗੇ ਤੋਂ ਤੁਹਾਨੂੰ ਪਤਾ ਮੁੜ ਕੇ ਆਉਣਾ ਪੈਂਦਾ ਜੱਸੀਆਂ ਦੇ ਵੀ ਜਿਹੜਾ ਇਹ ਅੰਡਰਪਾਸ ਬਣਨਗੇ ਦੇਖੋ ਲੁਧਿਆਣੇ ਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਖੁਸ਼ਖਬਰੀ ਜਿਹਦੇ ਵਿੱਚ ਕਿਉਂਕਿ ਪਹਿਲਾਂ ਵੀ ਮੈਂ ਲੱਗਿਆ ਰਹਿੰਦਾ ਸੀ ਪਰ ਹੁਣ ਵੀ ਕਿਉਂਕਿ ਲੁਧਿਆਣੇ ਨੇ ਬਹੁਤ ਕੁਝ ਦਿੱਤਾ ਏ ਮੈਨੂੰ ਮੈਂ ਜ਼ਰੂਰ ਇਹ ਆਪਣੇ ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਦਿੰਨਾ ਕਿ ਸਾਡੇ ਨੈਸ਼ਨਲ ਹਾਈਵੇ ਢਟਕਰੀ ਸਾਹਿਬ ਨੇ ਖਾਸ ਤੌਰ ਤੇ ਕਿਉਂਕਿ ਜਦੋਂ ਆਪਾਂ ਲੁਧਿਆਣੇ ਤੋਂ ਜਲੰਧਰ ਨੂੰ ਨਿਕਲਦੇ ਆ ਉੱਥੇ ਬੜੀ ਵੱਡੀ ਸਮੱਸਿਆ ਸੀ ਕਈ ਜਗ੍ਹਾ ਕਈ ਜਗ੍ਹਾ ਹੱਲ ਕਰਵਾਈਆਂ ਵੀ ਪਰ ਹੁਣ ਜਿਹੜਾ ਇੱਕ ਕਲਾਸ਼ ਨਗਰ ਆ ਜਿਵੇਂ ਉੱਥੇ ਤਕਰੀਬਨ 15-15 ਮੀਟਰ ਦੇ 15-15 ਮੀਟਰ ਦੇ ਆਉਣ ਤੇ ਜਾਣ ਲਈ ਉੱਥੇ ਅੰਡਰਪਾਸ ਬਣਨਗੇ ਕਿ ਕਿਉਂਕਿ ਉਹ ਜਿਹੜੇ ਸੜਕ ਬਣੀ ਆ ਸਾਰੀ ਜੀਟੀ ਰੋਡ ਆ ਉਹ ਤੁਹਾਨੂੰ ਪਤਾ ਉਹ ਉਹਨੇ ਰਾਹ ਤਕਰੀਬਨ ਬੰਦ ਕਰਤੇ ਸਾਰੇ ਤੇ ਸ਼ਹਿਰ ਵੱਲ ਨੂੰ ਜਾਣਾ ਹੁੰਦਾ ਦੂਜੇ ਪਾਸੇ ਜਾਣਾ ਹੁੰਦਾ 15 15 ਮੀਟਰ ਦੇ ਕਲਾਸ਼ ਨਗਰ ਆ ਜਿਹੜੇ ਉਸ ਜਗ੍ਹਾ ਤੇ ਇਹ ਬਣਨਗੇ بڑے ਵਧੀਆ ਉੱਚੇ ਗੱਡੀਆਂ ਕਾਰ ਟਰੱਕ ਕੁਝ ਵੀ ਇਹਦੇ ਥੱਲੇ ਨਿਕ ਸਕਦਾ ਤੇ ਨਾਲ ਜਿਹੜੀ ਇਹਨਾਂ ਦੇ ਸਰਵਿਸ ਲੇਨ ਆ ਉਹ ਆਪਣੀ 7 ਮੀਟਰ ਦੀ ਆ ਪਹਿਲਾਂ ਇਹਨੂੰ ਵੀ ਵਧਾ ਕੇ 11 ਮੀਟਰ ਦੇ ਕੀਤਾ ਜਾਊਗਾ ਸਰਵਿਸ ਲੇਨ ਵੀ ਉਦੋਂ ਬਾਅਦ ਜੱਸੀਆਂ ਕਿਉਂਕਿ ਬੜਾ ਅੱਗੇ ਤੋਂ ਤੁਹਾਨੂੰ ਪਤਾ ਮੁੜ ਕੇ ਆਉਣਾ ਪੈਂਦਾ ਜੱਸੀਆਂ ਦੇ ਵੀ ਜਿਹੜਾ ਇਹ ਇਹ ਅੰਡਰਪਾਸ ਬਣਨਗੇ ਇਸੇ ਤਰੀਕੇ ਨਾਲ ਦੋਨੋਂ ਆਉਣ ਜਾਣ ਦੋਨੋਂ ਜਗ੍ਹਾ ਤੋਂ ਇਹ ਬੋਟਲ ਨੈਕ ਸੀ ਜਿਹੜੇ ਬੜੇ ਔਖਾ ਸੀ ਇੱਥੇ ਕੰਮ ਇਹ 23 ਕਰੋੜ ਰੁਪਏ ਦੇ ਖਾਸ ਤੌਰ ਤੇ ਮੈਂ ਨਰਿੰਦਰ ਮੋਦੀ ਜੀ ਦਾ ਅਸ਼wini Vaishnaw ਜੀ ਤੇ ਸਾਡੇ ਖਾਸ ਤੌਰ ਤੇ ਗੜਕਰੀ ਸਾਹਿਬ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੂੰ ਮੈਂ ਸਭ ਨੂੰ ਇਹ ਗੱਲਾਂ ਕਈਆਂ ਵਾਰ-ਬਾਰ ਤੇ ਇਹ 23 ਕਰੋੜ ਰੁਪਏ ਦਾ ਜਿਹੜਾ ਇਹ ਇੱਕ ਸਾਲ ਦੇ ਅੰਦਰ-ਅੰਦਰ ਇਹ ਦੋਨੋਂ ਅੰਡਰਪਾਸ ਨੇ ਜਿਹੜੇ ਕਲਾਸ਼ਨਗਰ ਤੇ ਜੱਸੀਆਂ ਇਹ ਲੋਕਾਂ ਨੂੰ ਜਿਹੜੀ ਬਹੁਤ ਵੱਡੀ ਤਕਲੀਫ ਆ ਇਹਦੇ ਨਾਲ ਹੱਲ ਹੋਊ ਮੈਂ ਇਸ ਦੇ ਮੁबारकबाद ਸਾਡੇ ਸ਼ਹਿਰ ਵਾਸੀਆਂ ਨੂੰ ਲੁਧਿਆਣਿਆਂ ਵਾਲਿਆਂ ਨੂੰ ਦਿੰਦਾ ਧੰਨ